ਅੱਜ ਕੱਲ੍ਹ ਬੱਚਿਆਂ ਦੇ ਵਿੱਚ ਨਾ ਸਟ੍ਰੈਸ ਐਂਡ ਐਂਜ਼ਾਈਟੀ ਬਹੁਤ ਜ਼ਿਆਦਾ ਹੋਣ ਲੱਗ ਗਈ ਹੈ। ਬਹੁਤ ਸਾਰੇ ਕੇਸਿਸ ਸਾਡੇ ਕੋਲ ਆਉਂਦੇ ਨੇ ਤੇ ਮਾਂ ਪਿਓ ਇਹ ਗੱਲ ਕਹਿੰਦਾ ਕਿ ਜਦੋਂ ਬੱਚਾ ਸਕੂਲ ਜਾਣ ਦਾ ਵੇਲਾ ਹੁੰਦਾ ਨਾ, ਤਾਂ ਉਹਨੂੰ ਵੋਮਿਟਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਮਨ ਖਰਾਬ ਹੋਣਾ ਸ਼ੁਰੂ ਹੋ ਜਾਂਦਾ, ਜਾਂ ਸਾਨੂੰ ਸਕੂਲ ਤੋਂ ਕਾਲ ਆਉਂਦੀ ਹੈ ਕਿ ਤੁਹਾਡਾ ਬੱਚਾ ਵੋਮਿਟ ਕਰ ਰਿਹਾ ਤੇ ਇਹਨੂੰ ਆ ਕੇ ਲੈ ਜਾਓ। ਸੋ ਇਹ ਜਿਹੜੀ ਸਮੱਸਿਆ ਨਾ, ਅਸਲ ਦੇ ਵਿੱਚ ਬੱਚਿਆਂ ਦੇ ਵਿੱਚ ਸਟ੍ਰੈਸ ਐਂਡ ਐਂਜ਼ਾਈਟੀ ਪਹਿਲਾਂ ਸਿਆਣਿਆਂ ਦੇ ਵਿੱਚ ਹੀ ਇਕੱਲੀ ਹੁੰਦੀ ਸੀ, ਹੁਣ ਤਾਂ ਬੱਚਿਆਂ ਨੂੰ ਵੀ ਇਹ ਚੀਜ਼ਾਂ ਹੋਣ ਲੱਗ ਗਈਆਂ ਨੇ, ਬੱਚੇ ਵੀ ਸਟ੍ਰੈਸ ਲੈਣ ਲੱਗ ਗਏ ਨੇ। ਸੋ ਇਹ ਜਿਹੜਾ ਜ਼ਿਆਦਾਤਰ ਜਿਹੜੀ ਸਮੱਸਿਆ ਆਉਂਦੀ ਹੈ, ਇਹਦੇ ਨਾਲ ਫਿਰ ਬਾਡੀ 'ਚ ਤੇਜ਼ਾਬ ਬਹੁਤ ਜ਼ਿਆਦਾ ਬਣਦਾ ਹੈ। ਤੇਜ਼ਾਬ ਬਣਨ ਦੇ ਕਰਕੇ ਫਿਰ ਬੱਚਾ ਖਾਂਦਾ ਪੀਂਦਾ ਨਹੀਂ ਤੇ ਬੱਚੇ ਦੀ ਜਿਹੜੀ ਸਿਹਤ ਆ ਬਹੁਤ ਜ਼ਿਆਦਾ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਹੈ। ਸਿਆਣਿਆਂ ਦੇ ਨਾਲ ਵੀ ਵੈਸੇ ਇਦਾਂ ਹੀ ਹੁੰਦਾ, ਸਟ੍ਰੈਸ ਐਂਡ ਐਂਜ਼ਾਈਟੀ ਕਰਕੇ ਤੇਜ਼ਾਬ ਬਣਦਾ ਹੈ, ਤੇਜ਼ਾਬ ਕਰਕੇ ਲਿਵਰ ਕਮਜ਼ੋਰ ਹੁੰਦਾ ਹੈ ਤੇ ਲਿਵਰ ਦੀ ਕਮਜ਼ੋਰੀ ਤੋਂ ਫਿਰ ਅੱਗੇ ਬੰਦੇ ਦਾ ਖਾਣ ਪੀਣ ਨੂੰ ਜੀ ਨਹੀਂ ਕਰਦਾ ਤੇ ਸਿਹਤ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਆ, ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਚਿਹਰਾ ਜਿਹੜਾ ਆ ਉਹਦਾ ਗਲੋ ਗਾਇਬ ਹੋ ਜਾਂਦਾ। ਸੋ ਬੱਚਿਆਂ ਦੀ ਰੈਮਡੀ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ, ਬੱਚਿਆਂ ਦੇ ਵਾਸਤੇ ਤੁਸੀਂ ਕੀ ਕਰਨਾ। ਬੱਚਿਆਂ ਦੀ ਸਰੀਰਕ ਗਰਮੀ ਦੂਰ ਕਰਨ ਦੇ ਵਾਸਤੇ, ਤੇਜ਼ਾਬੀਪਨ ਦੂਰ ਕਰਨ ਦੇ ਵਾਸਤੇ ਜ਼ਿਆਦਾ ਦਵਾਈਆਂ ਨਹੀਂ ਆਪਾਂ ਦੇ ਸਕਦੇ। ਸੋ ਉਹਨਾਂ ਨੂੰ ਤੁਸੀਂ ਇੱਕ ਹੋਮ ਰੈਮਡੀ ਮੈਂ ਤੁਹਾਨੂੰ ਦੱਸ ਦਿੰਦਾ। ਤੁਸੀਂ ਕੀ ਕਰਨਾ, 25 ਗ੍ਰਾਮ ਇਲਾਚੀਆਂ ਲੈਣੀਆਂ ਨੇ, 25 ਗ੍ਰਾਮ ਸੌਂਫ ਲੈਣੀ ਹੈ ਤੇ ਪੀਸ ਕੇ ਉਹਦਾ ਪਾਊਡਰ ਕਰ ਲੈਣਾ ਚੰਗੀ ਤਰ੍ਹਾਂ ਤਿਆਰ, ਤੇ ਅੱਧਾ ਕੁ ਚਮਚ ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਨਾ ਤੁਸੀਂ ਉਹਨੂੰ ਡੁਬੋ ਦੇਣਾ, ਭਿਉਂ ਦੇਣਾ। ਸਵੇਰੇ ਉੱਠ ਕੇ ਉਹਨੂੰ ਪੁਣ ਲਓ ਤੇ ਜਿਹੜਾ ਪਾਣੀ ਆ ਉਹ ਬੱਚੇ ਨੂੰ ਸੇਵਨ ਕਰਨ ਦੇ ਲਈ ਦਿਓ। ਜੇ ਬੱਚਾ ਸਿਆਣਾ ਆ, ਕਤੀਰਾ ਗੂੰਦ ਖਾ ਸਕਦਾ ਆ, ਤੇ ਕਤੀਰਾ ਗੂੰਦ ਰਾਤ ਨੂੰ ਭਿਉਂ ਕੇ ਸਵੇਰੇ ਉਹਨੂੰ ਦਿਓ। ਕਤੀਰਾ ਗੂੰਦ ਤੇ ਸਿੱਧੀ ਨਹੀਂ ਖਾਂਦਾ ਤੇ ਜਿੱਦਾਂ ਅੱਜ ਕੱਲ੍ਹ ਫਰੂਟਸ ਚੱਲਦੇ, ਜਿਵੇਂ ਅੰਬ ਆ ਫਿਰ ਜਾਂ ਕੇਲਾ ਆ ਜਾਂ ਫਿਰ ਸਟ੍ਰਾਬੇਰੀ ਆ, ਉਹਦੇ ਵਿੱਚ ਮੈਸ਼ ਕਰਕੇ ਉਹਨੂੰ ਉਹਦਾ ਪਲਪ ਜਿਹਾ ਬਣਾ ਕੇ ਤੇ ਉਹਨੂੰ ਉਹ ਦੇ ਦਿਓ। ਤੇ ਉਹ ਚੀਜ਼ ਬੱਚੇ ਵਾਸਤੇ ਬਹੁਤ ਠੰਡੀ ਆ, ਬੱਚੇ ਦੀ ਜਿਹੜੀ ਗਰਮੀ ਦੂਰ ਹੋਊਗੀ, ਬੱਚੇ ਦਾ ਜਿਹੜਾ ਤੇਜ਼ਾਬੀਪਨ ਆ ਉਹ ਦੂਰ ਹੋਊਗਾ। ਇਸ ਤੋਂ ਇਲਾਵਾ ਬੱਚਾ ਜਿਹੜਾ ਵੈਜੀਟੇਰੀਅਨ ਆ, ਉਹਨੂੰ ਦਾਲ ਦਾ ਪਾਣੀ 2 ਤੋਂ ਲੈ ਕੇ 4 ਦਿਨ ਹਫ਼ਤੇ ਦੇ ਵਿੱਚ ਦਿਓ ਹੀ ਦਿਓ। ਬੱਚੇ ਨੂੰ ਪ੍ਰੋਟੀਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਤੇ ਜਿਹੜਾ ਬੱਚਾ ਨਾਨ ਵੈਜ ਖਾ ਲੈਂਦਾ, ਉਹਨੂੰ ਉਹ ਬੋਇਲਡ ਐਗ ਜਿਹੜਾ ਉਹ ਦਿਓ ਹੀ ਦਿਓ, ਠੀਕ ਹੈ। ਬੱਚੇ ਦੀ ਸਿਹਤ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦੀ ਜੇਕਰ ਉਹਦੀ ਖੁਰਾਕ ਦੇ ਵਿੱਚ ਪ੍ਰੋਟੀਨ ਨਾ ਹੋਵੇ। ਤੇ ਜੇਕਰ ਕੋਈ ਸਿਆਣਾ ਜਿਹਨੂੰ ਸਟ੍ਰੈਸ ਐਂਡ ਐਂਜ਼ਾਈਟੀ ਹੋ ਰਹੀ ਹੈ, ਉਹਦੇ ਨਾਲ ਉਹਨੂੰ ਤੇਜ਼ਾਬ ਬਣ ਰਿਹਾ, ਗੈਸ ਬਣ ਰਹੀ ਹੈ, ਖੱਟੇ ਡਕਾਰ ਆ ਰਿਹਾ, ਉਹਨੂੰ ਚਾਹੀਦੀ ਹੈ ਐਸਿਡ ਗੋਨ। ਐਸਿਡ ਗੋਨ ਦੇ ਨਾਲ VR liver care ਦਵਾਈ, ਇਹ ਦੋਵੇਂ ਦਵਾਈਆਂ ਅਸੀਂ ਬਣਾਉਂਦੇ ਹਾਂ। ਸਾਡੀ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਆਰਡਰ ਕਰ ਸਕਦੇ ਹੋ। ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਜੇਕਰ ਤੁਸੀਂ VR liver care ਦੀ ਖਾਂਦੇ ਜੇ, ਤੁਹਾਡਾ ਲਿਵਰ ਤਕੜਾ ਹੋ ਜਾਂਦਾ ਹੈ। ਐਸਿਡ ਗੋਨ ਦਾ ਚਮਚ ਦਾ ਚੌਥਾ ਹਿੱਸਾ ਸਵੇਰੇ, ਚਮਚ ਦਾ ਚੌਥਾ ਹਿੱਸਾ ਸ਼ਾਮ ਨੂੰ ਜੇਕਰ ਤੁਸੀਂ ਲੈਂਦੇ ਹੋ, ਤੇਜ਼ਾਬੀਪਨ ਤੁਹਾਡਾ ਠੀਕ ਹੋ ਜਾਂਦਾ ਹੈ, ਤੁਹਾਨੂੰ ਸਟ੍ਰੈਸ ਐਂਡ ਐਂਜ਼ਾਈਟੀ ਤੁਹਾਡੀ ਜਿਹੜੀ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ, ਤੁਹਾਡਾ ਚਿਹਰਾ ਗਲੋ ਕਰਨ ਲੱਗ ਜਾਂਦਾ, ਕਿਉਂਕਿ ਤੇਜ਼ਾਬੀਪਨ ਹੈ ਨਾ ਜਿਹੜਾ ਸਰੀਰ ਦਾ ਬਹੁਤ ਜ਼ਿਆਦਾ ਨੁਕਸਾਨ ਕਰਦਾ ਆ। ਸੋ ਵੈਬਸਾਈਟ ਦਾ ਲਿੰਕ ਮੇਰੀ ਬਾਇਓ ਦੇ ਵਿੱਚ ਦਿੱਤਾ ਹੈ।